ਜਿਹੜੀ ਅੱਗੇ ਜਿਹੜੀ ਕਾਰਵਾਈ ਬਣਦੀ ਹੋਊਗੀ, ਅਸੀਂ ਕਰਾਂਗੇ।
ਸਰ, ਹਜੇ ਤੱਕ हिंदी में पहले ਸਰ, ਇੱਕ ਵਾਰ ਮਾਮਲਾ
क्या शिकायत आई थी ਸਰ? ਸਾਡੇ ਕੋਲ ਜਿਹੜਾ ਅੰਦਰ ਇਨਸੀਡੈਂਟ ਹੋਇਆ, ਉਹਦੀ ਸਾਡੇ ਕੋਲ ਕੰਪਲੇਂਟ ਆਈ ਹੈ।
ਕੋਈ FIR ਦਰਜ ਕੀਤੀ ਗਈ ਹੈ ਹਲੇ ਤੱਕ?
ਨਹੀਂ, ਹਜੇ FIR।
Sir, ਕੋਈ ਫੁਟੇਜ ਲਈ ਗਈ ਹੈ ਹਲੇ? ਕੋਈ ਚੈੱਕ
ਨਹੀਂ, ਫੁਟੇਜ ਅਸੀਂ ਚੈੱਕ ਕਰ ਰਹੇ ਹਾਂ।
लड़की कहाँ है सर, वो जो CISF की कांस्टेबल?
ਵੱਲੋਂ ਤੁਹਾਨੂੰ ਕੋਈ ਕੰਪਲੇਂਟ?
CISF ਨੇ ਇਨਫੋਰਮੇਸ਼ਨ ਦਿੱਤੀ ਹੈ ਸਾਨੂੰ।
ਕੰਪਲੇਂਟ ਨਹੀਂ ਦਿੱਤੀ ਹਲੇ ਤੱਕ ਜੀ?
ਇਨਫੋਰਮੇਸ਼ਨ ਦਿੱਤੀ ਹੈ ਜੋ ਹੋਇਆ, ਉਸ ਤੋਂ ਬਾਅਦ ਅਸੀਂ
ਤੇ ਸਰ, ਇਨਫੋਰਮੇਸ਼ਨ ਦੇ ਆਧਾਰ ਤੇ ਕੋਈ FIR ਦਰਜ ਹੋ ਰਹੀ ਹੈ?
ਨਹੀਂ, ਅਸੀਂ ਪੜਤਾਲ ਤੋਂ ਬਾਅਦ ਬਾਕੀ ਕਰਾਂਗੇ।
ਹਾਂਡਾ। ਮੈਂ ਤੁਹਾਨੂੰ ਸਾਰਿਆਂ ਨੂੰ ਬਸ ਇੱਕ ਰਿਕੁਐਸਟ ਕਰਨ ਲਈ ਆਈ ਹਾਂ। ਜਦੋਂ ਵੀ ਕੋਈ ਇਨਸਾਨ punjabi ਔਰ ਪੰਜਾਬੀਅਤ ਦੇ ਨਾਮ ਤੇ ਖੜਦਾ ਹੈ, ਸਟੈਂਡ ਲੈਂਦਾ ਹੈ, ਤੇ ਮੈਨੂੰ ਲੱਗਦਾ ਕਿ ਸਾਡੇ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਵੀ ਉਹਨਾਂ ਦੇ ਨਾਲ ਖੜੀਏ। ਸੋ ਭੈਣ ਕੁਲਵਿੰਦਰ ਕੌਰ ਬਾਰੇ ਗੱਲ ਕਰ ਰਹੀ ਹਾਂ। ਸਸਪੈਂਸ਼ਨ ਤੋਂ ਬਾਅਦ I think ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੇ ਨਾਲ ਖੜੀਏ। ਬਹੁਤ ਸਾਰੀ ਵੀਡੀਓਜ਼ ਦੇਖ ਰਹੀ ਹਾਂ ਜੋ ਫਾਈਨੈਂਸ਼ੀਅਲ ਹੈਲਪ ਕਰ ਰਹੇ ਆ। ਬਿਲਕੁਲ ਸਾਨੂੰ ਵੱਧ ਤੋਂ ਵੱਧ ਲੋਕ ਅੱਗੇ ਆਉਣ ਔਰ ਫਾਈਨੈਂਸ਼ੀਅਲੀ ਹੈਲਪ ਕਰਨ ਜਾਂ ਫਿਰ ਜੌਬ ਆਫਰ ਕਰ ਸਕਦੇ ਆ, ਤਾਂ ਕਿ ਉਹਨਾਂ ਦਾ ਘਰ ਚੱਲੇ ਔਰ ਉਹ ਬਿਲਕੁਲ ਵੀ ਫ੍ਰੀ ਨਾ ਬੈਠਣ। ਸੋ ਦਿਲ ਖੋਲ ਕੇ, punjabi ਵੈਸੇ ਹੀ ਬਹੁਤ ਵੱਡੇ ਦਿਲ ਦੇ ਨੇ, ਦਿਲ ਖੋਲ ਕੇ ਹਮੇਸ਼ਾ ਸਾਥ ਦਿੰਦੇ ਨੇ। ਸੋ ਇਸ ਵਾਰ ਭੈਣ ਦਾ ਵੀ ਸਾਥ ਤੁਸੀਂ ਜ਼ਰੂਰ ਦਿਓਗੇ। ਇਕੱਲੇ ਆਪਾਂ ਫੇਸਬੁੱਕ ਪੋਸਟਾਂ ਨਾ ਪਾ ਕੇ ਉਹਨਾਂ ਦਾ ਸਾਥ ਦਈਏ, ਪਰਿਵਾਰ ਦੇ ਨਾਲ ਖੜੀਏ। ਬਸ ਮੈਂ ਇਹੀ ਚਾਹੁੰਦੀ ਹਾਂ। Thank you.
ਧਰਨੇ ਤੇ ਬੈਠੇ ਹੋਏ ਕਿਸਾਨਾਂ ਨੂੰ ਸੀ ਵੀਰੇ ਅਵਾ ਤਵਾ ਬੋਲਦੀ। ਏਅਰਪੋਰਟ ਉੱਤੇ ਖੜੀ ਸ਼ੇਰਨੀ ਦੇ ਲੰਗੜ ਲੱਗੀ ਸੀ ਕੋਲ ਦੀ। ਮਾਈ ਭਾਗੋ ਜੀ ਦੀ ਵਾਰਸ ਜੀ ਧੀ ਰਾਣੀ ਨੇ ਉਹਦਾ ਰੱਜ ਕੇ ਜਲੂਸ ਕੱਢਿਆ, ਹੁਣ ਮੁੜ ਕੇ ਨਹੀਂ ਬੋਲਦੀ ਕਿਸਾਨਾਂ ਬਾਰੇ।
ਸਤਿ ਸ੍ਰੀ ਅਕਾਲ ਦੋਸਤੋ, ਕੰਗਣਾ ਰਣੌਤ ਥੱਪੜ ਮਾਮਲੇ ਦੇ ਵਿੱਚ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਦੀ ਜਦੋਂ ਕੰਗਣਾ ਰਣੌਤ ਦੇ ਚੰਡੀਗੜ੍ਹ ਦੇ ਏਅਰਪੋਰਟ ਤੇ ਥੱਪੜ ਮਾਰਨ ਵਾਲੀ ਘਟਨਾ ਹੋਈ ਹੈ, ਉਦੋਂ ਤੋਂ ਹੀ ਇਹ ਮਾਮਲਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ ਤੇ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਅਤੇ ਧਾਰਮਿਕ ਜਥੇਬੰਦੀਆਂ ਵੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆਈਆਂ ਨੇ ਤੇ ਉੱਥੇ ਹੀ ਕਈ ਵੀਰਾਂ ਵੱਲੋਂ ਫਾਈਨੈਂਸ਼ੀਅਲੀ ਸਪੋਰਟ ਦੀ ਵੀ ਆਫਰ ਕੀਤੀ ਗਈ ਹੈ ਅਤੇ ਕਈਆਂ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਤੇ ਇਨਾਮ ਦੇਣ ਦਾ ਵੀ ਐਲਾਨ ਕੀਤਾ ਗਿਆ। ਦੱਸ ਦਈਏ ਕਿ ਉੱਥੇ ਹੀ ਕਾਫੀ ਲੋਕ ਜਾਣਨਾ ਚਾਹੁੰਦੇ ਸਨ ਕਿ ਆਖਿਰ ਕੁਲਵਿੰਦਰ ਕੌਰ ਇਸ ਸਮੇਂ ਕਿੱਥੇ ਹੈ ਅਤੇ ਉਸ ਤੇ ਕੀ ਕਾਰਵਾਈ ਹੋਈ ਹੈ ਅਤੇ ਪੁਲਿਸ ਵੱਲੋਂ ਉਸ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ, ਉਸ ਦੀ ਨੌਕਰੀ ਦੇ ਨਾਲ ਕੀ ਹੋਇਆ, ਉਸ ਨੂੰ ਸਸਪੈਂਡ ਕੀਤਾ ਗਿਆ ਜਾਂ ਨੌਕਰੀ ਤੋਂ ਕੱਢ ਦਿੱਤਾ ਗਿਆ। ਤਾਂ ਦੱਸ ਦਈਏ ਕਿ ਇਸ ਵੇਲੇ ਦੀ ਜੋ ਵੱਡੀ ਖਬਰ ਸਾਹਮਣੇ ਆਈ ਹੈ ਕਿ ਕੁਲਵਿੰਦਰ ਕੌਰ ਤੇ ਪੰਜਾਬ ਪੁਲਿਸ ਦੁਆਰਾ IPS ਦੀ ਧਾਰਾ 323 ਅਤੇ 341 ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਦੇ ਤਹਿਤ ਕੁਲਵਿੰਦਰ ਕੌਰ ਤੇ ਜੋ ਵੀ ਧਾਰਾਵਾਂ ਲਗਾਈਆਂ ਗਈਆਂ ਨੇ ਉਹ ਜ਼ਮਾਨਤਯੋਗ ਨੇ, ਯਾਨੀ ਕਿ ਉਸੇ ਸਮੇਂ ਹੀ ਕੁਲਵਿੰਦਰ ਕੌਰ ਦੀ ਜ਼ਮਾਨਤ ਹੋ ਜਾਵੇਗੀ। ਤੇ ਇਹ ਵੀ ਪਤਾ ਲੱਗਿਆ ਕਿ ਹਾਲੇ ਤੱਕ ਕੁਲਵਿੰਦਰ ਕੌਰ ਦੀ ਗ੍ਰਿਫਤਾਰੀ ਨਹੀਂ ਹੋਈ ਹੈ। ਕੁਲਵਿੰਦਰ ਕੌਰ ਹਾਲੇ ਕਿੱਥੇ ਹੈ ਅਤੇ ਕਿਹਨਾਂ ਹਾਲਾਤਾਂ ਦੇ ਵਿੱਚ ਹੈ, ਹਾਲਾਂਕਿ ਇਸ ਬਾਰੇ ਵੀ ਨਹੀਂ ਪਤਾ ਲੱਗ ਸਕਿਆ, ਕਿਉਂਕਿ ਉਹਨਾਂ ਦੇ ਜਦੋਂ ਪੇਕਾ ਪਰਿਵਾਰ, ਉਹਨਾਂ ਦੇ ਮਾਤਾ ਪਿਤਾ ਜਾਂ ਭਰਾ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਉਹਨਾਂ ਦੇ ਨਾਲ ਸੰਪਰਕ ਨਹੀਂ ਹੋ ਰਿਹਾ। ਉਹਨਾਂ ਦੇ ਪਤੀ ਵੀ ਜੋ CISF ਦੇ ਵਿੱਚ ਹੀ ਤਾਇਨਾਤ ਹਨ, ਉਹਨਾਂ ਦੇ ਨਾਲ ਵੀ ਸੰਪਰਕ ਨਹੀਂ ਹੋ ਰਿਹਾ, ਉਹਨਾਂ ਦਾ ਫੋਨ ਵੀ ਆਊਟ ਆਫ ਰੀਚ ਜਾ ਰਿਹਾ ਤੇ ਕੁਲਵਿੰਦਰ ਕੌਰ ਦੇ ਦੋ ਬੱਚੇ, ਇੱਕ ਬੇਟਾ ਤੇ ਇੱਕ ਬੇਟੀ ਹਨ, ਉਹਨਾਂ ਦੇ ਨਾਲ ਵੀ ਕੋਈ ਸੰਪਰਕ ਨਹੀਂ ਹੋ ਰਿਹਾ ਅਤੇ ਉਹਨਾਂ ਦਾ ਪੇਕਾ ਪਰਿਵਾਰ ਕਾਫੀ ਚਿੰਤਤ ਵੀ ਦਿਖਾਈ ਦਿੱਤਾ ਸੀ ਇਸ ਮਾਮਲੇ ਤੇ। ਪਰ ਹੁਣ ਇਹ ਖਬਰ ਸਾਹਮਣੇ ਆਉਣ ਤੋਂ ਬਾਅਦ, ਹਾਲਾਂਕਿ ਇਸ ਮਾਮਲੇ ਦੇ ਮੀਡੀਆ ਦੇ ਵਿੱਚ ਆਉਣ ਤੋਂ ਬਾਅਦ ਕਾਫੀ ਜ਼ਿਆਦਾ ਮਾਮਲਾ ਹਾਈਲਾਈਟ ਵੀ ਹੋਇਆ ਅਤੇ ਕੰਗਣਾ ਰਣੌਤ ਦਾ ਜ਼ਿਆਦਾਤਰ ਵਿਰੋਧ ਹੀ ਹੋ ਰਿਹਾ। ਹਾਲਾਂਕਿ ਮੀਕਾ ਵਰਗੇ ਸਿੰਗਰ ਉਹਦੀ ਸਪੋਰਟ ਦੇ ਵਿੱਚ ਆਏ ਨੇ, ਪਰ ਜ਼ਿਆਦਾਤਰ ਲੋਕ ਉਸ ਦਾ ਵਿਰੋਧ ਹੀ ਕਰ ਰਹੇ ਨੇ। ਇਸ ਕਰਕੇ ਹੁਣ ਕੁਲਵਿੰਦਰ ਕੌਰ ਦੀ ਸਪੋਰਟ ਬਣੀ ਹੈ। ਤੁਹਾਡੇ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਕੇ ਦੱਸਣਾ।
ਜਿਹੜੀ ਅੱਗੇ ਜਿਹੜੀ ਕਾਰਵਾਈ ਬਣਦੀ ਹੋਊਗੀ, ਅਸੀਂ ਕਰਾਂਗੇ।
ਸਰ, ਹਜੇ ਤੱਕ
क्या शिकायत आई थी ਸਾਡੇ ਕੋਲ?
हिंदी में सर, एक बार।
ਕੋਈ ਮਾਮਲਾ ਦਰਜ ਹੋਇਆ?
ਜਿਹੜਾ ਅੰਦਰ ਇਨਸੀਡੈਂਟ ਹੋਇਆ, ਉਹਦੀ ਸਾਡੇ ਕੋਲ ਕੰਪਲੇਂਟ ਆਈ ਹੈ।
ਕੋਈ FIR ਦਰਜ ਕੀਤੀ ਗਈ ਹੈ ਹਲੇ ਤੱਕ ਜੀ?
ਨਹੀਂ, ਹਜੇ FIR
sir, ਕੋਈ ਫੁਟੇਜ ਲਿੱਤੀ ਗਈ ਹੈ ਹਲੇ? ਕੋਈ ਚੈੱਕ ਕੀਤੀ ਗਈ ਹੈ?
ਨਹੀਂ, ਉਹ ਫੁਟੇਜ ਅਸੀਂ ਚੈੱਕ ਕਰ ਰਹੇ ਹਾਂ ਜਿਹੜੇ ਫਿਰ ਅਸੀਂ
ਹਾਂ।
ਇਹ ਇਨਫੋਰਮੇਸ਼ਨ ਹੈ ਕਿ ਸੀਐਸਐਫ ਵੱਲੋਂ ਤੁਹਾਨੂੰ ਕੋਈ ਕੰਪਲੇਂਟ ਦਿੱਤੀ ਗਈ ਹੈ?
लड़की कहाँ है सर, वो जो CISF की कांस्टेबल है सर?
CISF ਨੇ ਇਨਫੋਰਮੇਸ਼ਨ ਦਿੱਤੀ ਹੈ ਸਾਨੂੰ। ਠੀਕ ਹੈ, ਇਨਫੋਰਮੇਸ਼ਨ ਦਿੱਤੀ ਹੈ ਜੋ ਹੋਇਆ, ਉਸ ਤੋਂ
ਕੰਪਲੇਂਟ ਨਹੀਂ ਦਿੱਤੀ ਹਲੇ ਤੱਕ ਜੀ?
ਤੇ ਸਰ, ਇਨਫੋਰਮੇਸ਼ਨ ਦੇ ਆਧਾਰ ਤੇ ਕੋਈ FIR ਦਰਜ ਹੋ ਰਹੀ ਹੈ, ਡਿਪਟੀ ਸਾਹਿਬ?
ਬਾਅਦ ਅਸੀਂ ਨਹੀਂ, ਅਸੀਂ ਪੜਤਾਲ ਤੋਂ ਬਾਅਦ ਬਾਕੀ ਕਰਾਂਗੇ।
ਹਾਂਡਾ। ਮੈਂ ਤੁਹਾਨੂੰ ਸਾਰਿਆਂ ਨੂੰ ਬਸ ਇੱਕ ਰਿਕੁਐਸਟ ਕਰਨ ਲਈ ਆਈ ਹਾਂ, ਜਦੋਂ ਵੀ ਕੋਈ ਇਨਸਾਨ punjabi ਔਰ ਪੰਜਾਬੀਅਤ ਦੇ ਨਾਮ ਤੇ ਖੜਦਾ ਹੈ, ਸਟੈਂਡ ਲੈਂਦਾ ਹੈ, ਤੇ ਮੈਨੂੰ ਲੱਗਦਾ ਕਿ ਸਾਡੇ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਵੀ ਉਹਨਾਂ ਦੇ ਨਾਲ ਖੜੀਏ। ਸੋ ਭੈਣ ਕੁਲਵਿੰਦਰ ਕੌਰ ਬਾਰੇ ਗੱਲ ਕਰ ਰਹੀ ਹਾਂ। ਸਸਪੈਂਸ਼ਨ ਤੋਂ ਬਾਅਦ I think ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੇ ਨਾਲ ਖੜੀਏ। ਬਹੁਤ ਸਾਰੀ ਵੀਡੀਓਜ਼ ਦੇਖ ਰਹੀ ਹਾਂ ਜੋ ਫਾਈਨੈਂਸ਼ੀਅਲ ਹੈਲਪ ਕਰ ਰਹੇ ਆ। ਬਿਲਕੁਲ ਸਾਨੂੰ ਵੱਧ ਤੋਂ ਵੱਧ ਲੋਕ ਅੱਗੇ ਆਉਣ ਔਰ ਫਾਈਨੈਂਸ਼ੀਅਲੀ ਹੈਲਪ ਕਰਨ ਜਾਂ ਫਿਰ ਜੌਬ ਆਫਰ ਕਰ ਸਕਦੇ ਆ, ਤਾਂ ਕਿ ਉਹਨਾਂ ਦਾ ਘਰ ਚੱਲੇ ਔਰ ਉਹ ਬਿਲਕੁਲ ਵੀ ਫ੍ਰੀ ਨਾ ਬੈਠਣ। ਸੋ ਦਿਲ ਖੋਲ ਕੇ, punjabi ਵੈਸੇ ਹੀ ਬਹੁਤ ਵੱਡੇ ਦਿਲ ਦੇ ਨੇ, ਦਿਲ ਖੋਲ ਕੇ ਹਮੇਸ਼ਾ ਸਾਥ ਦਿੰਦੇ ਨੇ। ਸੋ ਇਸ ਵਾਰ ਭੈਣ ਦਾ ਵੀ ਸਾਥ ਤੁਸੀਂ ਜ਼ਰੂਰ ਦਿਓਗੇ। ਇਕੱਲੇ ਆਪਾਂ ਫੇਸਬੁੱਕ ਪੋਸਟਾਂ ਨਾ ਪਾ ਕੇ ਉਹਨਾਂ ਦਾ ਸਾਥ ਦਈਏ, ਪਰਿਵਾਰ ਦੇ ਨਾਲ ਖੜੀਏ। ਬਸ ਮੈਂ ਇਹੀ ਚਾਹੁੰਦੀ ਹਾਂ। Thank you.
ਧਰਨੇ ਤੇ ਬੈਠੇ ਹੋਏ ਕਿਸਾਨਾਂ ਨੂੰ ਸੀ ਵੀਰੇ ਅਵਾ ਤਵਾ ਬੋਲਦੀ। ਏਅਰਪੋਰਟ ਉੱਤੇ ਖੜੀ ਸ਼ੇਰਨੀ ਦੇ ਲੰਗੜ ਲੱਗੀ ਸੀ ਕੋਲ ਦੀ। ਮਾਈ ਭਾਗੋ ਜੀ ਦੀ ਵਾਰਸ ਜੀ ਧੀ ਰਾਣੀ ਨੇ ਉਹਦਾ ਰੱਜ ਕੇ ਜਲੂਸ ਕੱਢਿਆ, ਹੁਣ ਮੁੜ ਕੇ ਨਹੀਂ ਬੋਲਦੀ ਕਿਸਾਨਾਂ ਬਾਰੇ।
ਮੈਂ ਉਹਨੂੰ ਨਾ ਜਾਣਾ, ਉਹ ਮੈਨੂੰ ਨਾ ਜਾਣੇ। ਮੈਨੂੰ ਐਵੇਂ ਬਕਵਾਸ ਕਰਤਾ ਵੀ ਇਹ 100-100 ਰੁਪਈਆ ਲੈਂਦੀ ਹੈ। ਮੈਂ 100 ਕਿੱਥੇ ਲੈਣੀ ਹੈ ਖੇਤੀਬਾੜੀ ਕਰਨ ਵਾਲੀ? ਮੈਂ 12-13 ਕਿੱਲਿਆਂ ਦੀ ਵਾਹੀ ਕਰਤੀ ਹਾਂ।
ये बैठी है आंदोलन में, ये बैठेगी वहां पे, मेरी माँ बैठी थी उस टाइम जब इसने बयान दिया था।
ਕੁਲਵਿੰਦਰ ਕੌਰ ਨੇ ਜੋ ਕੰਗਨਾ ਰਣੌਤ ਦੇ ਥੱਪੜ ਮਾਰਿਆ ਹੈ, ਮੈਂ ਇਸ ਕੁੜੀ ਨੂੰ punjabi ਤੇ ਪੰਜਾਬੀਅਤ ਨੂੰ ਬਚਾਉਣ ਲਈ ਆਪਣੇ ਦਿਲ ਤੋਂ ਸਲਾਮ ਕਰਦਾ ਹਾਂ ਤੇ ਇਸ ਨੂੰ 1 ਲੱਖ ਰੁਪਏ ਇਨਾਮ ਵਜੋਂ ਦਿੰਦਾ ਹਾਂ। ਅੱਜ।
I am Devendra Pratap Singh Advocate, ex-Additional Advocate General, Supreme Court of India. Today, through media, I came to know the incident which held at airport at Chandigarh, in which some lady named Kulwinder Kaur, who slapped Kangana Ranaut, an MP from Mandi in Himachal Pradesh. In that circumstances, I am being a lawyer, want to render my services to Kulwinder Kaur in any circumstances. If my sister Kulwinder Kaur need any kind of help from my side in legal way, so I am willing to help her in any circumstances. As with reliable sources, I came to know that Kulwinder Kaur is also belongs from a farmer's family, and fortunately, I want to give a message to this society that I also belong from a agriculture family. So, in any circumstances, if my sister need my legal help in any way, I am ready to render my services to her. Good morning.